ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਅੱਜ ਸਾਡੇ ਵਿੱਚ ਸਰਦਾਰ narain singh chaura ਜੀ ਹੈਗੇ ਨੇ, ਜਿਹੜੇ ਕਿ ਰੋਪੜ ਦੀ ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਆਏ ਹੈ। ਉਹਨਾਂ ਦੇ ਉੱਪਰ ਮੁਕੱਦਮਾ ਦਰਜ ਹੋਇਆ ਸੀਗਾ। ਤੁਹਾਨੂੰ ਸਾਰਿਆਂ ਨੂੰ ਚੇਤੇ ਹੈਗਾ ਕਿ sukhbir badal ਵਾਲਾ ਜਿਹੜਾ ਮਸਲਾ ਹੈਗਾ, 2 ਦਸੰਬਰ ਵਾਲਾ ਜਿਹੜਾ ਫੈਸਲਾ ਆਇਆ ਸੀਗਾ akal takht sahib ਤੋਂ, ਜਿਹੜੇ ਫੈਸਲੇ ਹੋਏ ਸੀਗੇ ਉਹਦੇ ਤੋਂ ਪੂਰੀ ਕੌਮ ਖੁਸ਼ ਨਹੀਂ ਸੀਗੀ। ਸੋ ਵੱਖ-ਵੱਖ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਆ ਰਹੀਆਂ ਸੀ। ਕਿਸੇ ਨੇ ਕਿਸੇ ਤਰੀਕੇ ਦੇ ਨਾਲ ਉਸ ਦਾ ਇਜ਼ਹਾਰ ਕੀਤਾ, ਕਿਸੇ ਨੇ ਕਿਸੇ ਤਰੀਕੇ ਦੇ ਨਾਲ ਕੀਤਾ। ਉਸ ਤੋਂ ਬਾਅਦ ਭਾਈ narain singh chaura ਜੀ ਦੇ ਉੱਪਰ ਕੇਸ ਪਿਆ ਔਰ ਤਕਰੀਬਨ 4 ਮਹੀਨੇ ਤੋਂ ਵਧੇਰਾ ਸਮਾਂ ਉਹਨਾਂ ਨੇ ਜੇਲ੍ਹ ਦੀ ਚਾਰ ਦੀਵਾਰੀ ਦੇ ਅੰਦਰ ਬਿਤਾਇਆ। ਬੀਤੀ ਕੱਲ੍ਹ ਉਹਨਾਂ ਦੀ ਜ਼ਮਾਨਤ ਮਨਜ਼ੂਰ ਹੋ ਗਈ ਸੀਗੀ ਤੇ ਅੱਜ ਜ਼ਮਾਨਤ ਦੇ ਬੌਂਡ ਭਰੇ ਗਏ, ਕਾਗਜ਼ਾਤ ਭਰੇ ਗਏ। ਅੱਜ ਜੇਲ੍ਹ ਚੋਂ ਰਿਹਾ ਹੋ ਕੇ ਤੇ ਉਹ ਆਏ ਨੇ ਸਾਡੇ ਗ੍ਰਹਿ ਵਿਖੇ। ਇੱਧਰ ਦਿਖਾ ਦਿਓ ਮਾੜਾ ਜਿਹਾ, ਸਾਡੇ ਸਾਰੇ ਵੀਰ ਐਡਵੋਕੇਟ ਸਰਦਾਰ ਮੰਝਪੁਰ ਜੀ ਹੈਗੇ ਨੇ, ਜਸਪਾਲ ਸਿੰਘ ਜੀ ਮੰਝਪੁਰ, ਉਹਨਾਂ ਨੇ ਪੈਰਵੀ ਕੀਤੀ ਹੈ। ਹੁਸ਼ਿਆਰਪੁਰ ਤੋਂ ਸਾਡੇ ਆਗੂ ਹੈਗੇ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਰਦਾਰ ਗੁਰਨਾਮ ਸਿੰਘ ਸਿੰਗੜੀਵਾਲ ਜੀ, ਹਰਵਿੰਦਰ ਸਿੰਘ ਹੀਰਾ ਜੀ, ਗੁਰਮੁਖ ਸਿੰਘ ਜੀ, ਲਵਪ੍ਰੀਤ ਸਿੰਘ ਤੂਫਾਨ, ਕਰਨੈਲ ਸਿੰਘ ਲਵਲੀ ਜੀ ਤੇ ਆ ਹੋਰ ਸਾਡੇ ਵੀਰ ਸਾਰੇ ਸਰਦਾਰ ਮਨਪ੍ਰੀਤ ਸਿੰਘ ਜੀ ਤੇ ਜਸਵਿੰਦਰ ਸਿੰਘ ਜੀ ਗੁਰਦਾਸਪੁਰ ਤੋਂ। ਆਪਾਂ ਐਡਵੋਕੇਟ ਸਾਹਿਬ ਦੇ ਕੋਲ ਥੋੜ੍ਹੀ ਜਿਹੀ ਜਾਣਕਾਰੀ ਲੈ ਲੈਂਦੇ ਹਾਂ ਇਸ ਕੇਸ ਦੇ ਮੁਤਲਕ। ਐਡਵੋਕੇਟ ਸਾਹਿਬ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਐਡਵੋਕੇਟ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਮੇਰਾ ਖਿਆਲ 4 ਕੁ ਮਹੀਨੇ ਬਾਅਦ ਜ਼ਮਾਨਤ ਹੋਈ ਹੈ।
ਹਾਂ, ਕਰੀਬ 4 ਮਹੀਨੇ ਤੋਂ ਥੋੜ੍ਹੇ ਦਿਨ ਘੱਟ ਸੀ। 4 ਦਸੰਬਰ ਨੂੰ ਅਰੈਸਟ ਹੋਈ ਸੀ ਭਾਈ ਸਾਹਿਬ ਦੀ ਅਤੇ 4 ਮਹੀਨੇ ਤੋਂ ਥੋੜ੍ਹਾ ਸਮਾਂ ਘੱਟ, 10 ਕੁ ਦਿਨ ਘੱਟ ਕਰਕੇ ਅਤੇ ਕੱਲ੍ਹ ਜ਼ਮਾਨਤ ਜਿਹੜੀ ਆ ਉਹ ਸੁਮਿਤ ਘਈ ਐਡੀਸ਼ਨਲ ਸੈਸ਼ਨ ਜੱਜ ਨੇ ਦਿੱਤੀ ਆ। ਸੋ ਜਿਹੜਾ ਮੇਨ ਉਹਦੇ 'ਚ ਬੇਲ ਦਾ ਜ਼ਮਾਨਤ ਦਾ ਕਾਰਨ ਰਿਹਾ, ਉਹਦੇ 'ਚ ਤਾਂ ਇੱਕ ਤਾਂ ਇਹ ਆ ਵੀ sukhbir badal ਨਾ ਪੁਲਿਸ ਕੋ ਨਾ ਜੱਜ ਕੋ ਕਿਤੇ ਬਿਆਨ ਦਰਜ ਕਰਾਉਣ ਨਹੀਂ ਗਿਆ। ਸੋ ਇੱਕ ਇਹ, ਦੂਸਰਾ ਜਿਹੜੀ ਕੇਸ ਸੀਗੇ ਇਹਨਾਂ ਦੇ, ਨੋ ਇੰਜਰੀ ਕੇਸ ਆ। ਜਿਹੜਾ ਕੇਸ ਸੀਗਾ ਇਹ 'ਚ ਕਿਸੇ ਦੇ ਕੋਈ ਸੱਟ ਫੇਟ ਨਹੀਂ ਲੱਗੀ, ਕਿਸੇ ਦੇ ਕੋਈ ਗੋਲੀ ਨਹੀਂ ਲੱਗੀ, ਕਿਸੇ ਦੇ ਝਰੀਟ ਨਹੀਂ ਲੱਗੀ, ਤਾਂ ਨੋ ਇੰਜਰੀ ਕੇਸ ਸੀਗਾ। ਭਾਵੇਂ 307 ਦਾ ਕੇਸ ਬਣਾ ਦਿੱਤਾ ਸੀਗਾ, ਬਣਦਾ ਤਾਂ ਨਹੀਂ ਸੀ, ਪਰ ਉਹਨਾਂ ਨੇ ਜਿਵੇਂ ਉਹਨੂੰ ਇਰਾਦਾ ਕਤਲ ਦਾ ਬਣਾ ਤਾ, ਪਰ ਚਲਾਨ ਦੇ ਮੁਤਾਬਕ ਜਿਹੜਾ ਉਹ ਹਵਾਈ ਫਾਇਰ ਦਾ ਇੱਕ ਕੇਸ ਬਣਦਾ ਸੀਗਾ। ਚਲੋ ਚਾਰਜ ਲੱਗ ਗਿਆ, ਫਿਰ ਅਸੀਂ ਬੇਲ ਲਾਈ ਸੀ 5 ਮਾਰਚ ਨੂੰ ਅਤੇ ਉਹਦੇ 'ਚ ਇਹ ਸਾਰੀਆਂ ਗੱਲਾਂ ਕੰਸੀਡਰ ਹੋਈਆਂ। ਭਾਈ ਸਾਹਿਬ ਦੀ ਉਮਰ ਵੀ ਕੰਸੀਡਰ ਹੁੰਦੀ ਆ, ਜਦੋਂ 70 ਸਾਲ ਦਾ ਇੱਕ ਸੀਨੀਅਰ ਸਿਟੀਜ਼ਨ ਬੰਦਾ ਜੇਲ੍ਹ 'ਚ ਬੈਠਾ 3 ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਸੀ ਅਤੇ ਨੋ ਇੰਜਰੀ ਕੇਸ ਆ, ਵਿਕਟਮ ਜਿਹੜਾ sukhbir badal ਉਹਦਾ ਕੋਈ ਬਿਆਨ ਨਹੀਂ ਹੈਗਾ। ਅਤੇ ਇੱਕ ਫਿਰ ਉਹਨਾਂ ਨੇ ਲਾਸਟ ਦੇ ਵਿੱਚ ਕਿਹਾ ਵੀ ਪਿੱਛੇ ਕੇਸ ਦਰਜ ਸੀਗੇ, ਸੋ ਉਹ ਸਾਰੇ ਕੇਸ ਦਰਜ ਆ, ਭਾਈ ਸਾਹਿਬ ਦੇ ਬਰੀ ਹੋਏ। ਉਹਦੇ 'ਚ ACP ਨੇ ਵੀ ਬਿਆਨ ਦਿੱਤਾ ਅਤੇ ਅੱਜ ਪੈਰਵਾਈ ਅਫਸਰ ਨੇ ਵੀ ਕੱਲ੍ਹ ਜਿਹੜਾ ਆਪਣਾ ਸਟੇਟਮੈਂਟ ਕੋਰਟ 'ਚ ਰਿਕਾਰਡ ਕਰਾਈ ਵੀ ਜਿੰਨੇ ਪਿਛਲੇ ਕੇਸ ਆ, ਜਿਹੜੀ ਉਹਨਾਂ ਲਿਸਟ ਦਿੱਤੀ ਸੀ ਉਹ ਐਗਜ਼ਾਸਟ ਹੋ ਚੁੱਕੀ, ਸਾਰੇ ਬਰੀ ਹੋ ਗਏ। ਸੋ ਇਹ ਸਾਰੇ ਸਰਕਮਸਟਾਂਸ ਦੇਖਦੇ ਹੋਏ ਇਹ ਵੱਧ ਹੀ ਸਮਾਂ ਲੱਗਾ ਜਿਹੜਾ ਇਹਨਾਂ ਨੂੰ। ਇਹੋ ਜਿਹੇ ਕੇਸਾਂ ਦੇ ਵਿੱਚ ਆਮ ਤੌਰ 'ਤੇ ਅਸੀਂ ਅਦਾਲਤਾਂ 'ਚ ਦੇਖਦੇ ਹਾਂ, ਹਫ਼ਤੇ 10 ਦਿਨਾਂ 'ਚ ਬੇਲ ਹੋ ਜਾਂਦੀ, ਜਿੱਥੇ ਕੋਈ ਇੰਜਰੀ ਨਹੀਂ ਹੁੰਦੀ। ਆਮ ਹੀ ਪਿੰਡਾਂ ਦੇ ਵਿੱਚ ਲੋਕੀ ਹਵਾਈ ਫਾਇਰ ਕਰਕੇ ਅਤੇ 307 ਦਾ ਕੇਸ ਬਣਾਉਂਦੇ ਆ ਮਾੜੇ ਮੋਟੇ ਲੜਾਈ ਝਗੜੇ ਨੂੰ, ਜਾਂ ਕਿਸੇ ਦੇ ਕੋਈ ਉੱਦਾਂ ਹੀ ਬੋਲ ਬੁਲਾਵਾ ਹੀ ਹੋਇਆ ਹੋਵੇ।
ਸੋ ਉਹ ਕੇਸ ਦੇ ਵਿੱਚ ਵੀ 3.5 3.75 ਮਹੀਨੇ 'ਚ ਬੇਲ ਹੋ ਗਈ ਆ। ਸਤਿਗੁਰ ਸੱਚੇ ਪਾਤਸ਼ਾਹ ਦਾ ਧੰਨਵਾਦ ਆ, ਸੰਗਤਾਂ ਦਾ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਤੇ ਇੱਕ ਰੋਹ ਸੀਗਾ ਸੰਗਤਾਂ ਦਾ ਜਿਹੜਾ ਉਹਨਾਂ ਦੇ ਖਿਲਾਫ, ਉਹਦਾ ਪ੍ਰਗਟਾਵਾ ਹੋਣ ਤੋਂ ਬਾਅਦ ਜਿਹੜਾ ਹੁਣ ਇੰਨੇ ਸਮੇਂ ਬਾਅਦ ਜ਼ਮਾਨਤ ਮਿਲੀ ਆ। ਹੁਣ ਭਾਈ ਸਾਹਿਬ ਅੱਜ ਰਿਹਾ ਹੋਏ ਆ ਜ਼ਿਲ੍ਹਾ ਜੇਲ੍ਹ ropar ਤੋਂ ਤੇ ਵਾਪਸ ਜਾਂਦੇ ਹੋਏ ਜਿਹੜੇ ਹੁਣ ਆਪਣੇ ਘਰ ਨੂੰ ਜਾਣਗੇ ਤੇ ਜਿਹੜਾ ਕੇਸ ਆ ਉਹਦਾ ਚਾਰਜ ਲੱਗ ਚੁੱਕਿਆ ਹੈਗਾ ਇਹ ਭਾਈ ਨਰਾਇਣ ਸਿੰਘ ਦੇ ਖਿਲਾਫ ਤੇ ਉਹਦੀ ਗਵਾਹੀਆਂ 'ਤੇ ਲੱਗ ਗਿਆ ਕੇਸ ਉਹ। ਤੇ ਦੂਜੇ ਜਿਹੜੇ ਹੈਗੇ ਇਹਦੇ 'ਚ ਕੋ ਅਕਿਊਜ਼ਡ 'ਚ ਭਾਈ ਧਰਮ ਸਿੰਘ ਨੂੰ ਨੋਮੀਨੇਟ ਕੀਤਾ ਸੀ ਵੀ ਉਹਨਾਂ ਨੂੰ ਵੀ 3 ਤਰੀਕ ਨੂੰ ਦੇਖਿਆ ਗਿਆ ਸੀ ਨਾਲ ਭਾਈ ਨਰਾਇਣ ਸਿੰਘ ਦੇ ਦਰਬਾਰ ਸਾਹਿਬ ਉੱਥੇ ਕੰਪਲੈਕਸ ਦੇ ਵਿੱਚ। ਤਾਂ ਫਿਰ ਉਹਨਾਂ ਦੀ ਐਂਟੀਸਪੇਟਰੀ ਬੇਲ ਅਸੀਂ ਲਾਈ ਸੀ ਸੀਨੀਅਰ ਵਕੀਲ ਬਲਵੀਰ ਸਿੰਘ ਸੇਵਕ ਉਹਨਾਂ ਨੇ। ਉਹਨਾਂ ਦੀ ਪਿਛਲੇ ਦਿਨ ਹਾਈ ਕੋਰਟ ਨੇ ਜਿਹੜੀ ਆ ਅਰੈਸਟ ਸਟੇ ਕਰਤੀ ਸੀ ਤੇ ਉਹਨਾਂ ਦੀ 5 ਅਪ੍ਰੈਲ ਤਰੀਕ ਹੈਗੀ ਆ। ਪੁਲਿਸ ਨੂੰ ਕੁਛ ਸਟੇਟਸ ਰਿਪੋਰਟ ਫਾਈਲ ਕਰਨ ਨੂੰ ਕਿਹਾ। ਸੋ ਸਾਨੂੰ ਉਮੀਦ ਆ ਵੀ ਭਾਈ ਨਰਾਇਣ ਸਿੰਘ ਹੁਣਾਂ ਦੀ ਬੇਲ ਹੋਣ ਤੋਂ ਬਾਅਦ ਭਾਈ ਧਰਮ ਸਿੰਘ ਹੁਣਾਂ ਦੀ ਵੀ ਐਂਟੀਸਪੇਟਰੀ ਬੇਲ ਜਿਹੜੀ ਹਾਈ ਕੋਰਟ ਤੋਂ ਹੋਊਗੀ, ਤਾਂ ਫਿਰ ਉਹਨਾਂ ਦਾ ਚਲਾਨ ਆਊਗਾ। ਇੱਕ ਹੁਣ ਜਦੋਂ ਬੇਲ 'ਤੇ ਹੋ ਜਾਂਦਾ ਕੇਸ, ਉਦੋਂ ਕੇਸ ਇੱਕ ਲੰਬਾ ਚੱਲਦਾ, ਉਹਦੇ 'ਚ ਕੌਣ ਗਵਾਹੀ ਦੇਣ ਆਉਂਦਾ, ਨਹੀਂ ਦੇਣ ਆਉਂਦਾ, ਕਿੰਨਾ ਸਮਾਂ ਚੱਲਦਾ, ਉਹ ਅਗਲੇ ਦੀਆਂ ਗੱਲਾਂ ਹੈਗੀਆਂ, ਆਉਂਦੇ ਭਵਿੱਖ ਦੇ ਵਿੱਚ ਪਈਆਂ।
ਜ਼ਰੂਰ। ਭਾਈ ਚੌੜਾ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਤੁਹਾਡੀ ਗੈਰ ਹਾਜ਼ਰੀ ਵਿੱਚ ਪਿੱਛੋਂ ਕਾਫੀ ਕੁਝ ਹੋਇਆ, ਇੱਥੋਂ ਤੱਕ ਵੀ ਹੋਇਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ akal takht sahib ਤੱਕ ਅਪਰੋਚ ਕੀਤੀ ਸੀ ਕਿ ਭਾਈ ਚੌੜਾ ਜੀ ਨੂੰ ਪੰਥ ਚੋਂ ਛੇਕ ਦਿਓ, ਪਰ ਪੰਥ ਪੂਰਾ ਤੁਹਾਡੇ ਨਾਲ ਖੜਾ ਹੋਇਆ ਨਜ਼ਰ ਆਇਆ। ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਮੈਂ ਪੰਥ ਦਾ ਤਹਿ ਦਿਲੋਂ ਧੰਨਵਾਦ ਕਰਨਾ, ਪੂਰੇ ਸਿੱਖ ਜਗਤ ਦਾ।
ਜੀ
ਉਹਨਾਂ ਸੱਚ ਦੇ ਨਾਲ ਖੜ੍ਹਨ ਦਾ ਯਤਨ ਕੀਤਾ, ਕੂੜ ਦਾ ਉਹਨਾਂ ਨੇ ਭਾਂਡਾ ਭੰਨਿਆ।
ਜੀ, ਕੁਝ ਹੋਰ ਕਹਿਣਾ ਚਾਹੁੰਦੇ ਹੋ? ਸਮੁੱਚੀ ਕੌਮ ਮਤਲਬ ਕਿ ਤੁਹਾਡਾ ਬੜਾ ਸੋਸ਼ਲ ਮੀਡੀਆ ਦੇ ਉੱਪਰ ਬੜੀ ਚਰਚਾ ਹੋ ਰਹੀ ਹੈ, ਸਾਰੇ ਜੀ ਆਇਆਂ ਕਹਿ ਰਹੇ ਆ ਤੁਹਾਨੂੰ, ਕੁਛ ਨਾ ਕੁਛ ਜ਼ਰੂਰ ਪੂਰੀ ਕੌਮ ਨੂੰ।
ਵੇਖੋ, ਕੌਮ ਨੂੰ ਪੰਥ ਦੀ ਚੜ੍ਹਦੀ ਕਲਾ ਲਈ ਗੁਰੂ ਮਹਾਰਾਜ ਦੇ ਬਖਸ਼ੇ ਹੋਏ ਉਪਦੇਸ਼ਾਂ ਨੂੰ ਆਪਣੇ ਹਿਰਦੇ 'ਚ ਵਸਾ ਕੇ ਉਹਨਾਂ 'ਤੇ ਚੱਲਣਾ ਚਾਹੀਦਾ।
ਜ਼ਰੂਰ। ਸਵਾਲ ਹੋਰ ਬਹੁਤ ਜ਼ਿਆਦਾ ਹੈਗੇ ਆ, ਪਰ ਕਿਉਂਕਿ ਭਾਈ ਚੌੜਾ ਜੀ ਅੱਜ ਹੀ ਹੁਣੇ ਹੀ ਥੋੜ੍ਹੀ ਦੇਰ ਪਹਿਲਾਂ ਜੇਲ੍ਹ ਦੇ ਵਿੱਚੋਂ ਨਿਕਲ ਕੇ ਬਾਹਰ ਆਏ ਆ, ਆਪਾਂ ਆਉਂਦੇ ਸਮੇਂ ਵਿੱਚ ਇਹਨਾਂ ਨਾਲ ਲੰਬੀ ਇੰਟਰਵਿਊਜ਼ ਵੀ ਕਰਾਂਗੇ। ਬਹੁਤ ਸਾਰੇ ਸੱਜਣਾਂ ਦੇ ਮਨਾਂ ਵਿੱਚ ਬਹੁਤ ਸਾਰੇ ਸਵਾਲ ਹੈਗੇ ਆ। ਐਜ਼ ਆ ਪੱਤਰਕਾਰ, ਐਜ਼ ਆ ਪੰਥਕ ਪੱਤਰਕਾਰ ਮੇਰੇ ਆਪਣੇ ਜ਼ਿਹਨ ਦੇ ਵਿੱਚ ਵੀ ਬਹੁਤ ਸਾਰੇ ਸਵਾਲ ਹੈਗੇ ਆ। ਆਪਾਂ ਆਉਂਦੇ ਦਿਨਾਂ ਦੇ ਵਿੱਚ ਲੰਬੀ ਇੰਟਰਵਿਊ ਕਰਾਂਗੇ ਔਰ ਸਾਰੇ ਹੀ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ ਔਰ ਸਾਰੇ ਸਵਾਲਾਂ ਦੇ ਜਵਾਬ ਤੁਹਾਡੇ ਤੱਕ ਜ਼ਰੂਰ ਪੁੱਜਦੇ ਕਰਾਂਗੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਭਾਈ ਸਾਹਿਬ ਜੀ, ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।